ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ।
ਅੱਜ ਤਾਂ ਤਕਰੀਬਨ 7 ਵਜੇ ਹੀ ਸੀਮਾ ਘਰੋਂ ਤੁਰ ਪਈ। ਉਹਨੇ ਸਾਰੀ ਰਾਤ ਅੱਖਾਂ 'ਚ ਕੱਢੀ। ਨੀਂਦ ਵੀ ਹੁਣ ਉਸਦੀ ਸ਼ਰੀਕ ਬਣਨ ਲੱਗੀ, ਜਿਹੜੀ ਆਉਂਦੀ-ਆਉਂਦੀ ਦੂਰੋਂ ਹੀ ਅਛੋਪਲੇ ਜਿਹੇ ਪਰਤ ਜਾਂਦੀ ਤੇ ਫੇਰ ਜਦੋਂ ਉਹ ਕੰਮ 'ਤੇ ਹੁੰਦੀ, ਅੱਖਾਂ 'ਚ ਰੜਕਣ ਤੋਂ ਬਾਜ਼ ਨਾ ਆਉਂਦੀ। ਉਹ ਰਾਤ-ਰਾਤ ਭਰ ਮੰਜੇ 'ਤੇ ਪਈ ਪਾਸੇ ਵੱਟਦੀ ਹੋਈ ਜ਼ਿੰਦਗੀ ਦੀਆਂ ਤਲਖ਼ੀਆਂ ਤੇ ਵਾਧੇ-ਘਾਟਿਆਂ ਦਾ ਹਿਸਾਬ ਲਾਉਣਾ ਕਦੇ ਨਾ ਭੁੱਲਦੀ। ਸੋਚਦੀ, ਰਿਸ਼ਤਿਆਂ ਦੀ ਇਹ ਖੇਡ 'ਚ ਮੈਂ ਕੀ ਖੱਟਿਆ ਤੇ ਕੀ ਗਵਾਇਆ। ਫੇਰ ਸੋਚਦੀ, ਝੱਲੀਏ, ਰਿਸ਼ਤੇ ਤਾਂ ਮੋਹ ਦੇ ਹੁੰਦੇ ਐ, ਰਿਸ਼ਤਿਆਂ ਦਾ ਨਫ਼ਾ-ਨੁਕਸਾਨ ਕਿੱਥੋਂ ਆ ਗਿਆ? ਅੱਜ ਸਵੇਰ ਦੀ ਰੋਜ਼ ਦੀ ਤਰ੍ਹਾਂ ਉਹ ਤੜਕੇ ਉੱਠ ਚਾਹ ਬਣਾ, ਰੋਟੀ ਪਕਾ ਕੇ ਆਪਣੇ ਆਪਣੇ ਪਿਓ ਨੂੰ ਨਾਸ਼ਤਾ ਕਰਵਾ ਹੋਰ ਕੰਮਾਂ 'ਚ ਰੁੱਝ ਗਈ। ਉਹਦੇ ਡੈਡੀ ਸਵੇਰੇ ਜਲਦੀ ਚਾਹ ਪੀਣ ਦੇ ਸ਼ੌਕੀਨ ਸਨ। ਭਾਵੇਂ ਸੀਮਾ ਦੀ ਮਾਂ ਦੀ ਮੌਤ ਤੋਂ ਬਾਅਦ ਉਹਨਾਂ ਦਾ ਇਹ ਸ਼ੌਕ ਉਸਦੀ ਮਾਂ ਦੇ ਨਾਲ ਹੀ ਮਰ ਮੁੱਕ ਗਿਆ, ਜਦੋਂ ਦੀ ਉਹਨਾਂ ਦੀ ਲਾਡਲੀ ਨੂੰਹ ਉਹਨਾਂ ਨੂੰ ਚਾਹ ਦੇਣਾ ਭੁੱਲਣ ਲੱਗੀ। ਪਰ ਹੁਣ ਤਾਂ ਸਾਲ ਕੁ ਹੋ ਗਿਆ, ਡੈਡੀ ਸੀਮਾ ਕੋਲ ਹੀ ਨੇ। ਸੀਮਾ ਦਾ ਇਕਲੌਤਾ ਭਰਾ ਡੈਡੀ ਨੂੰ ਸੀਮਾ ਕੋਲ ਇਸ ਲਈ ਛੱਡ ਗਿਆ ਕਿਉਂਕਿ ਰੋਜ਼-ਰੋਜ਼ ਸ਼ਹਿਰ ਡੈਡੀ ਨੂੰ ਦਵਾਈ ਲਈ ਲੈ ਕੇ ਆਉਣਾ ਉਸ ਨੂੰ ਬਹੁਤ ਹੀ ਖੇਚਲ ਭਰਿਆ ਕੰਮ ਲੱਗਦਾ। ਉਹ ਆਪਣੇ ਕੰਮ 'ਤੇ ਜਾਣ ਲਈ ਅਕਸਰ ਲੇਟ ਹੋ ਜਾਂਦਾ। ਡੈਡੀ ਹਾਈ ਸ਼ੂਗਰ ਅਤੇ ਬੀਪੀ ਦੇ ਮਰੀਜ਼ ਹਨ। ਉਹਦੇ ਮੰਮੀ ਦੀ ਡੈਥ ਤੋਂ ਬਾਅਦ ਉਹਨਾਂ ਦੀ ਤਬੀਅਤ ਕੁਝ ਜ਼ਿਆਦਾ ਹੀ ਖਰਾਬ ਰਹਿੰਦੀ। ਅਜਿਹੀ ਹਾਲਤ ਵਿੱਚ ਡਾਕਟਰ ਨੇ ਬਹੁਤ ਸਾਰੇ ਅਜਿਹੇ ਟੈਸਟ ਲਿਖ ਦਿੱਤੇ ਜਿਹੜੇ ਕੁਝ ਕੁ ਦਿਨਾਂ ਬਾਅਦ ਖਾਲੀ ਪੇਟ ਕਰਵਾਉਣੇ ਲਾਜ਼ਮੀ ਹਨ। ਅਜਿਹੇ ਮੌਕੇ ਭਰਜਾਈ ਦੀ ਤਾਂ ਜਿਵੇਂ ਮਨ ਦੀ ਮੁਰਾਦ ਪੂਰੀ ਹੋ ਗਈ ਹੋਵੇ। ਉਹਨੇ ਡੈਡੀ ਨੂੰ ਥੋੜ੍ਹੇ ਦਿਨਾਂ ਲਈ ਸੀਮਾ ਕੋਲ ਰਹਿਣ ਦੀ ਗੱਲ ਆਖ ਮੁੜ ਕਦੇ ਡੈਡੀ ਦੀ ਬਾਤ ਨਾ ਪੁੱਛੀ। ਹਾਂ, ਉਂਝ ਕਦੇ ਕਦਾਈਂ ਫੋਨ ਜ਼ਰੂਰ ਆ ਜਾਂਦਾ ਹੈ ਲਾਡਲੀ ਨੂੰਹ ਦਾ। ਸੀਮਾ ਸੋਚ ਰਹੀ ਹੈ ਕਿ ਅੱਜ ਸ਼ੁੱਕਰਵਾਰ ਹੈ ਅਤੇ ਸੋਮਵਾਰ ਦੀ ਰੱਖੜੀ। ਅੱਜ ਮੈਂ ਬਿੰਦਰ ਭੈਣ ਨੂੰ ਆਖਾਂਗੀ, ਮੇਰੇ ਰਹਿੰਦੇ ਪੈਸੇ ਦੇ ਦਿਓ, ਭਾਵੇਂ 500 ਰੁਪਏ ਹੀ ਰਹਿੰਦੇ ਨੇ, ਬਾਕੀ ਤਾਂ ਉਹ ਪਹਿਲਾਂ ਹੀ ਕਦੋਂ ਦੀ ਖਰਚ ਚੁੱਕੀ ਹੈ। ਡੈਡੀ ਜੀ ਦੀ ਦਵਾਈ ਅਤੇ ਘਰ ਦੇ ਖਰਚਿਆਂ ਦਾ ਕਾਰਨ ਉਸ ਦਾ ਹੱਥ ਅਕਸਰ ਤੰਗ ਹੀ ਰਹਿੰਦਾ। ਸੀਮਾ ਦਾ ਘਰ ਵਾਲਾ ਘਰ 'ਚ ਪੰਜੀ ਵੀ ਖਰਚ ਕਰਕੇ ਰਾਜ਼ੀ ਨਹੀਂ। ਉਹ ਤਾਂ ਜਿਵੇਂ ਰਾਤ ਕੱਟਣ ਲਈ ਹੀ ਘਰ ਆਉਂਦਾ। ਸਵੇਰੇ ਤੜਕੇ ਸਾਰ ਕੰਮ 'ਤੇ ਚਲਾ ਜਾਂਦਾ। ਸ਼ਾਮ ਨੂੰ ਸ਼ਰਾਬ ਨਾਲ ਰੱਜ ਕੇ ਤੁੰਨ ਕੇ ਮਸਾਂ ਹੀ ਘਰ ਪਹੁੰਚਦਾ। ਘਰ ਦੀ ਕਿਸੇ ਜ਼ਿੰਮੇਵਾਰੀ ਦਾ ਕੋਈ ਅਹਿਸਾਸ ਨਹੀਂ।
ਧੀ ਤੇ ਪੁੱਤ ਵੀ ਵੱਡੇ ਹੋ ਰਹੇ ਹਨ। ਸੀਮਾ ਵਿਚਾਰੀ ਅੰਦਰੋਂ ਅੰਦਰੀ ਭੁੱਜਦੀ ਰਹਿੰਦੀ। ਬੁੱਢੇ ਪਿਓ ਸਾਹਮਣੇ ਕੀ ਨਿੱਤ-ਨਿੱਤ ਦਾ ਕਲੇਸ਼ ਕਰੇ। ਸੀਮਾ ਸੋਚਾਂ ਦੀ ਉਧੇੜ-ਬੁਣ ਵਿੱਚ ਕਦੋਂ ਬਿੰਦਰ ਦੇ ਘਰ ਪਹੁੰਚੀ, ਉਸ ਨੂੰ ਪਤਾ ਹੀ ਨਾ ਲੱਗਿਆ। ਸੀਮਾ ਨੇ ਜਾਂਦੀ ਨੇ ਝਾੜੂ ਚੁੱਕ ਲਿਆ। ਛੇਤੀ-ਛੇਤੀ ਝਾੜੂ ਪੋਚੇ ਦਾ ਕੰਮ ਮੁਕਾ ਕੇ ਹੌਲੀ-ਹੌਲੀ ਪੈਰ ਮਲਦੀ ਹੋਈ ਬਿੰਦਰ ਕੋਲ ਜਾ ਕੇ, "ਭੈਣ ਜੀ, ਅੱਜ ਮੈਨੂੰ ਬਾਕੀ ਪੈਸੇ ਦੇ ਦਿਓ। 2 ਦਿਨ ਲਾਕਡਾਊਨ ਦੇ ਨੇ ਤੇ ਮੈਂ ਰੱਖੜੀਆਂ ਖਰੀਦਣੀਆਂ ਨੇ, ਭਰਾ ਦੇ ਘਰ ਜਾਣਾ।" ਬਿੰਦਰ ਦੇ ਮੱਥੇ 'ਤੇ ਤਿਉੜੀਆਂ ਉੱਭਰ ਆਈਆਂ, ਜਿਵੇਂ ਪਤਾ ਨਹੀਂ ਸੀਮਾ ਨੇ ਕਿਹੜਾ ਖਜ਼ਾਨਾ ਮੰਗ ਲਿਆ ਹੋਵੇ। ਉਸ ਨੇ ਆਪਣੀ ਮਿਹਨਤ ਹੀ ਤਾਂ ਮੰਗੀ ਸੀ। "ਕੋਈ ਗੱਲ ਨਹੀਂ, ਅਜੇ ਹੋਰ ਘਰ ਕੰਮ ਕਾਰ ਆ, ਮੁੜਦੀ ਹੋਈ ਲੈ ਜਾਵੀਂ," ਬਿੰਦਰ ਨੇ ਕਿਹਾ। ਸੀਮਾ ਬਿਨਾਂ ਕੁਝ ਕਹੇ ਸੁਣੇ ਗੇਟ ਤੋਂ ਬਾਹਰ ਆ ਗਈ। ਹੁਣ ਉਹ ਹਰਭਜਨ ਕੌਰ ਦੇ ਘਰ ਜਾ ਰਹੀ ਸੀ। ਉਸ ਦੇ ਮਨ ਵਿੱਚ ਡਰ ਮੁੜ-ਮੁੜ ਉਛਾਲੇ ਮਾਰ ਰਿਹਾ ਸੀ ਕਿ ਜੇਕਰ ਹਰਭਜਨ ਕੌਰ ਦੇ ਘਰੋਂ ਵੀ ਖਾਲੀ ਹੱਥ ਮੁੜਨਾ ਪਿਆ ਤਾਂ ਫੇਰ? ਉਹ ਮਨ ਹੀ ਮਨ ਖਰਚੇ ਦਾ ਹਿਸਾਬ ਵੀ ਲਗਾ ਰਹੀ ਸੀ। 400 ਰੁਪਏ ਦਾ ਬਰਫ਼ੀ ਦਾ ਡੱਬਾ ਅਤੇ 60 ਕੁ ਰੁਪਏ ਦੀਆਂ ਰੱਖੜੀਆਂ। ਭਰਾ ਦਾ ਕੱਲ੍ਹ ਹੀ ਫੋਨ ਆਇਆ ਸੀ। ਉਸਨੇ ਸਪੈਸ਼ਲ ਕਿਹਾ ਸੀ, "ਵੇਖੀਂ ਭੈਣੇ, ਰਸਗੁੱਲੇ, ਗੁਲਾਬ ਜਾਮਣਾਂ ਨਾ ਲੈ ਕੇ ਆਵੀਂ। ਤੇਰੇ ਭਤੀਜੇ ਨੇ ਕਿਹਾ ਕਿ ਪਾਪਾ, ਭੂਆ ਨੂੰ ਕਹੋ ਬਰਫ਼ੀ ਲੈ ਕੇ ਆਵੇ। ਭੈਣ, ਬਰਫ਼ੀ ਹੀ ਲਿਆਵੀਂ, ਭਾਵੇਂ ਦੋ ਹੀ ਪੀਸ ਲੈ ਆਵੀਂ। ਨਾਲੇ ਤੇਰਾ ਭਤੀਜਾ ਕਹਿੰਦਾ, ਮੈਂ ਤਾਂ ਭੂਆ ਤੋਂ ਲਾਈਟਾਂ ਵਾਲੀ ਰੱਖੜੀ ਬੰਨ੍ਹਾਉਣੀ ਐ। ਸਾਰੇ ਨਿਆਣੇ ਅੱਜ-ਕੱਲ੍ਹ ਉਹੀ ਬੰਨ੍ਹਦੇ ਐ।" ਸੋਚਾਂ ਸੋਚਦੇ-ਸੋਚਦੇ ਉਹ ਹਰਭਜਨ ਕੌਰ ਦੇ ਘਰ ਪਹੁੰਚ ਗਈ। ਸੀਮਾ ਨੇ ਬੜੀ ਫੁਰਤੀ ਨਾਲ ਕੰਮ ਮੁਕਾ ਲਿਆ। ਉਹ ਸੋਚ ਰਹੀ ਸੀ ਕਿ ਕਿਤੇ ਇੱਧਰੋਂ ਵੀ ਬਿੰਦਰ ਦੇ ਘਰ ਦੀ ਤਰ੍ਹਾਂ ਖਾਲੀ ਹੱਥ ਹੀ ਨਾ ਮੁੜਨਾ ਪਵੇ। ਪਰ ਇਹ ਤਾਂ ਸ਼ੁਕਰ ਹੋਇਆ, ਹਰਭਜਨ ਕੌਰ ਨੇ ਆਪੇ ਹੀ ਉਸ ਨੂੰ ਉਸ ਦੇ ਮਹੀਨੇ ਦੀ ਮਿਹਨਤ ਬੜੇ ਆਦਰ ਨਾਲ ਦਿੱਤੀ। ਹੋਰ ਤਾਂ ਹੋਰ 200 ਰੁਪਏ ਹੋਰ ਵੱਧ ਦਿੱਤੇ, ਇਹ ਆਖ ਕੇ ਕਿ ਰੱਖੜੀਆਂ ਨੇ। ਸੀਮਾ ਖੁਸ਼ ਹੋ ਗਈ, ਜਿਵੇਂ ਉਸ ਦੇ ਮਨ ਦੀ ਮੁਰਾਦ ਪੂਰੀ ਹੋ ਗਈ ਹੋਵੇ। ਜਦੋਂ ਉਹ ਹਰਭਜਨ ਕੌਰ ਦੇ ਘਰੋਂ ਵਾਪਸ ਆ ਰਹੀ ਸੀ ਤਾਂ ਬਿੰਦਰ ਨੇ ਉਸ ਨੂੰ ਦੂਰੋਂ ਵੇਖ ਕੇ ਜ਼ੋਰ ਦੀ ਗੇਟ ਲਾ ਲਿਆ ਤੇ ਸੀਮਾ ਦੀ ਹਿੰਮਤ ਨਾ ਪਈ ਡੋਰ ਬੈਲ ਵਜਾਉਣ ਦੀ। ਸੀਮਾ ਚੁੱਪਚਾਪ ਨੀਵੀਂ ਪਾ ਕੇ ਉੱਥੋਂ ਲੰਘ ਆਈ। ਘਰ ਆ ਕੇ ਉਹ ਸੋਚਣ ਲੱਗੀ ਕਿ ਹੁਣ ਭਰਾ ਦੇ ਘਰ ਕਿਵੇਂ ਜਾਵਾਂ। ਲਾਕਡਾਊਨ ਕਾਰਨ ਬੱਸਾਂ ਨਹੀਂ ਚੱਲਦੀਆਂ ਤੇ ਨਾ ਹੀ ਆਟੋ। ਜਦੋਂ ਉਸਨੇ ਆਪਣੇ ਗੁਆਂਢ 'ਚ ਰਹਿੰਦੇ ਮੋਹਿਤ ਨੂੰ ਨਾਲ ਲਿਜਾਣ ਲਈ ਪੁੱਛਿਆ ਤਾਂ ਉਹਨੇ ਮੋਟਰਸਾਈਕਲ ਵਿੱਚ ਪੈਟਰੋਲ ਪਵਾਉਣ ਦੀ ਗੱਲ ਆਖ ਕੇ ਝੱਟ ਹਾਂ ਕਰ ਦਿੱਤੀ।
ਸੀਮਾ ਨੇ ਸੋਚਿਆ ਕਿ ਨੇੜੇ ਹੀ ਤਾਂ ਪਿੰਡ ਹੈ, 100 ਕੁ ਰੁਪਏ ਨਾਲ ਸਰ ਜਾਵੇਗਾ। ਸੀਮਾ ਚਾਈਂ-ਚਾਈਂ ਬਰਫ਼ੀ ਦਾ ਡੱਬਾ ਤੇ ਲਾਈਟਾਂ ਵਾਲੀ ਰੱਖੜੀ ਲੈ ਮੋਹਿਤ ਨਾਲ ਆਪਣੇ ਪੇਕੇ ਪਿੰਡ ਤੁਰ ਪਈ। ਮੋਹਿਤ ਨੇ ਪੈਟਰੋਲ ਪੰਪ 'ਤੇ 200 ਰੁਪਏ ਦਾ ਪੈਟਰੋਲ ਪਵਾਇਆ ਅਤੇ ਸੀਮਾ ਨੂੰ 200 ਰੁਪਏ ਦੇਣ ਦਾ ਇਸ਼ਾਰਾ ਕੀਤਾ। ਸੀਮਾ ਮੋਹਿਤ ਦੇ ਮੂੰਹ ਵੱਲ ਵੇਖਣ ਲੱਗੀ ਅਤੇ ਫਿਰ ਚੁੱਪਚਾਪ 200 ਰੁਪਏ ਦਾ ਨੋਟ ਉਸਦੇ ਹੱਥ 'ਤੇ ਧਰ ਦਿੱਤਾ। ਜਦੋਂ ਉਹ ਆਪਣੇ ਪੇਕੇ ਪਿੰਡ ਪਹੁੰਚੀ ਤਾਂ ਮੋਹਿਤ ਉਸ ਨੂੰ ਉਸਦੇ ਘਰ ਕੋਲ ਉਤਾਰ ਕੇ ਆਖਣ ਲੱਗਾ, "ਆਂਟੀ ਜੀ, ਤੁਸੀਂ ਜਦੋਂ ਜਾਣਾ ਹੋਇਆ ਮੈਨੂੰ ਫ਼ੋਨ ਕਰ ਦਿਓ, ਮੈਂ ਆਪਣੇ ਇੱਕ ਦੋਸਤ ਨੂੰ ਮਿਲਣ ਚੱਲਿਆ।" ਸੀਮਾ ਜਦੋਂ ਆਪਣੇ ਪੇਕੇ ਘਰ ਦਾ ਬੂਹਾ ਖੜਕਾਉਣ ਲੱਗੀ ਤਾਂ ਅੰਦਰੋਂ ਉਸਦੀ ਭਰਜਾਈ ਦੀ ਗੁੱਸੇ ਭਰੀ ਉੱਚੀ ਆਵਾਜ਼ ਸੁਣ ਕੇ ਉਹ ਰੁਕ ਗਈ। "ਸਾਫ਼-ਸਾਫ਼ ਕਹਿ ਦੇਈਂ ਆਪਣੀ ਭੈਣ ਨੂੰ, ਡੈਡੀ ਨੂੰ ਆਪਣੇ ਕੋਲ ਹੀ ਰੱਖੇ। ਜੇ ਉਹਨੇ ਕਿਹਾ ਕਿ ਡੈਡੀ ਨੂੰ ਲੈ ਆਓ ਤਾਂ ਜਵਾਬ ਦਿਓ। ਦੂਜੀ ਗੱਲ, ਆਹ ਜਿਹੜਾ ਟੁੱਟਿਆ ਜਿਹਾ ਘਰ ਹੈ, ਇਸ ਦੀ ਵਸੀਅਤ ਆਪਣੇ ਨਾਂ ਕਰਵਾਓ। ਅੱਜ-ਕੱਲ੍ਹ ਦੀਆਂ ਕੁੜੀਆਂ ਦਾ ਕੁਝ ਪਤਾ ਨਹੀਂ, ਹੋਰ ਕਿਤੇ ਆਪਣੇ ਨਾਂ ਕਰਵਾ ਕੇ ਬੈਠ ਜਾਏ। ਅਸਾਂ ਭਲਾ ਡੈਡੀ ਤੋਂ ਹੋਰ ਕੀ ਲੈਣਾ? ਕਰ ਲਵੇ ਸੇਵਾ ਆਪਣੇ ਪਿਓ ਦੀ, ਜਿਹੜੀ ਮੇਰੇ ਬਾਰੇ ਆਖਦੀ ਲੋਕਾਂ ਕੋਲ ਕਿ ਮੈਂ ਟਾਈਮ 'ਤੇ ਡੈਡੀ ਨੂੰ ਚਾਹ ਨਹੀਂ ਦਿੰਦੀ। ਆਉਂਦੀ ਹੋਣੀ ਅੱਜ, ਕਹਿੰਦੀ ਸੀ ਅੱਜ ਆਉਣਾ, ਇੱਥੇ ਖੜ੍ਹ ਜਾਊ ਸਾਡੇ ਸਿਰ 'ਤੇ ਆ ਕੇ, ਸੜੇ ਜਿਹੇ ਰਸਗੁੱਲੇ ਲੈ ਕੇ, ਬਰਫ਼ੀ ਲਿਆਉਂਦੀ ਮਰਨ ਲੱਗੀ। 100-150 ਰੁਪਏ ਲਾ ਕੇ ਆਉਂਦੀ। ਮੈਂ ਇੱਥੇ 500 ਰੁਪਏ ਤੋਂ ਘੱਟ ਦਾ ਸੂਟ ਨਹੀਂ ਲੈ ਕੇ ਦਿੰਦੀ। ਭਾਈਏ ਨੂੰ ਕੱਪੜੇ ਵੱਖਰੇ, ਪਤਾ ਨਹੀਂ ਕਿਹੜੇ ਮੂੰਹ ਨਾਲ ਆ ਜਾਂਦੀ ਐ ਹਰ ਸਾਲ ਬੂਥਾ ਚੁੱਕ ਕੇ।" ਸੀਮਾ ਆਪਣੀ ਭਰਜਾਈ ਦੀਆਂ ਕੌੜੀਆਂ ਗੱਲਾਂ ਸੁਣ ਮੋਹਿਤ ਨੂੰ ਫ਼ੋਨ ਲਾ ਕੇ ਆਖਣ ਲੱਗੀ, "ਮੇਰੇ ਮਾਪੇ ਘਰ ਨਹੀਂ, ਤੂੰ ਹੁਣੇ ਆ ਜਾ।" ਮੋਹਿਤ ਨਾਲ ਗੱਲ ਕਰਨ ਤੋਂ ਬਾਅਦ ਉਹ ਸੋਚਣ ਲੱਗੀ ਕਿ ਕੀ ਭੈਣ-ਭਰਾ ਦੇ ਰਿਸ਼ਤਿਆਂ ਦੀਆਂ ਤੰਦਾਂ ਇੰਨੀਆਂ ਕੱਚੀਆਂ? ਮੰਨਿਆ ਕਿ ਮੇਰੀ ਭਰਜਾਈ ਜ਼ਬਾਨ ਦੀ ਕੌੜੀ ਹੈ, ਮੈਂ ਆਪਣਾ ਆਤਮ ਸਨਮਾਨ ਵੀ ਨਹੀਂ ਖੋਹ ਸਕਦੀ, ਪਰ ਮੈਂ ਇੰਜ ਭੈਣ-ਭਰਾ ਦੇ ਮੋਹ ਭਰੇ ਰਿਸ਼ਤੇ ਨੂੰ ਵੀ ਕਿਵੇਂ ਤਿਆਗ ਦਿਆਂ? ਨਹੀਂ, ਮੈਂ ਇੰਜ ਵਾਪਸ ਨਹੀਂ ਪਰਤ ਸਕਦੀ। ਆਪਣੇ ਵੀਰੇ ਦੇ ਗੁੱਟ 'ਤੇ ਰੱਖੜੀ ਬੰਨ੍ਹ ਕੇ ਹੱਕ ਨੂੰ ਮੈਂ ਕਿਵੇਂ ਛੱਡ ਸਕਦੀ ਹਾਂ? ਜਿਸ ਪੇਕੇ ਘਰ ਵਿੱਚ ਵੀਰੇ ਨਾਲ ਖੇਡ ਕੁੱਦ ਕੇ ਵੱਡੀ ਹੋਈ, ਆਪਣੇ ਮਾਂ-ਪਿਓ ਨੂੰ ਆਪਣਾ ਪਰਛਾਵਾਂ ਬਣਦਿਆਂ ਵੇਖਿਆ, ਉਹ ਘਰ ਕਦੇ ਸੁੰਨਾ ਕਿਵੇਂ ਹੋ ਸਕਦਾ? ਮੇਰੇ ਮਾਪੇ ਘਰ ਹੀ ਨੇ। ਸੋਚਦੀ-ਸੋਚਦੀ ਉਹ ਆਪਣੇ ਪੇਕੇ ਘਰ ਦਾ ਬੂਹਾ ਖੜਕਾਉਣ ਲੱਗੀ।